ਲੋ ਦੋਸਤੋ, ਤੁਸੀਂ ਦੇਖਦੇ ਹੋ ਅਕਸਰ ਹੀ ਪ੍ਰੋਗਰਾਮ ਆਪਾਂ ਸ਼ੁਰੂ ਹੋ ਗਏ ਆ, ਜਾਂਦੇ ਆ। ਤੇ ਰਾਤ ਦਾ ਹੁਣ ਟਾਈਮ ਹੋਇਆ ਹੋਇਆ ਬਾਈ ਜੀ 1:30 ਵੱਜਣ ਵਾਲਾ। ਅਸੀਂ 1:30 ਵਜੇ ਸੜਕਾਂ ਤੇ ਫਿਰਦੇ ਆ। ਸੋ ਕਈਆਂ ਨੂੰ ਲੱਗਦਾ ਹੋਊਗਾ ਸ਼ਾਇਦ ਯਾਰ ਜੱਸ ਬਹੁਤ ਪੈਸੇ ਬਣਾਉਂਦਾ, ਠੀਕ ਆ, ਤੇ ਪਰ ਜਾਨ ਤਲੀ ਤੇ ਰੱਖੀ ਹੁੰਦੀ ਆ ਕਿ ਬਹੁਤ ਔਖਾ ਕੰਮ ਹੈਗਾ। ਤੁਹਾਨੂੰ ਦਿਖਾਉਣੇ ਆ ਕਿ ਅਸੀਂ ਰੋਡ ਦੇ ਉੱਤੇ ਖੜ੍ਹੇ ਆ ਤੇ ਅੱਗੇ ਬਿਜਲੀ ਵਾਲੀਆਂ ਤਾਰਾਂ ਡਿੱਗੀਆਂ ਹੋਈਆਂ ਨੇ ਤੇ ਕੋਈ ਚੀਜ਼ ਵੱਜ ਗਈ ਖੰਭੇ ਦੇ ਵਿੱਚ। ਧੁੰਦ ਇੰਨੀ ਕੁ ਜ਼ਿਆਦਾ ਹੈਗੀ ਹੈ ਨਾ ਇੱਥੇ, ਬਹੁਤ ਜ਼ਿਆਦਾ ਧੁੰਦ ਆ। ਤੁਹਾਨੂੰ ਬੈਕ ਕੈਮਰੇ ਮੈਂ ਦਿਖਾਉਣਾ, ਬਹੁਤ ਜ਼ਿਆਦਾ ਧੁੰਦ ਆ, ਕੁਛ ਵੀ ਨਹੀਂ ਦਿਸਦਾ ਇੱਥੇ। ਤੇ ਆਪਣੀ ਗੱਡੀ ਇੱਥੇ ਰੋਕੀ ਹੋਈ ਹੈ, ਪਿੱਛੇ ਕੋਈ ਵੀ ਦੁਰਘਟਨਾ ਹੋ ਸਕਦੀ ਇੱਥੇ। ਹੁਣ ਵੱਡੀਆਂ ਤਾਰਾਂ ਨੇ ਤੇ ਉਹਨਾਂ ਵਿੱਚ ਕਰੰਟ ਆ ਤੇ ਉੱਦਾਂ ਹੀ ਪਈਆਂ ਉਹ ਇੱਥੇ, ਹਨਾ। ਮੈਂ ਦਿਖਾਉਣਾ ਇੱਕ ਪਾਸੇ ਰਾਹ, ਹੁਣ ਰਸਤਾ ਸਾਰਾ ਬਲੌਕ ਹੋ ਗਿਆ ਤੇ ਗੱਡੀ ਵੀ ਆਪਣੀ 10 ਦੀ ਸਪੀਡ ਤੇ ਜਾਂਦੀ ਹੈ, ਇੰਨੀ ਜ਼ਿਆਦਾ ਧੁੰਦ ਆ ਕਿ ਵਾਟ ਨਿਬੜਦੀ ਨਹੀਂ ਪਈਗੀ। ਤੁਹਾਨੂੰ ਦਿਖਾਉਣਾ ਬੈਕ ਕੈਮਰੇ ਦੇ ਨਾਲ ਮੈਂ। ਸੋ ਇੱਧਰੋਂ ਰਸਤਾ ਸੀਗਾ, ਬਾਈ ਦਾ ਟਰੈਕਟਰ ਫਸ ਗਿਆ ਰੇਤਾ ਵਾਲਾ, ਇਹ ਜਮਾਂ ਹੀ ਬਲੌਕ ਹੋ ਗਿਆ। ਸੋ ਇੱਧਰ ਆ ਖੱਬਾ ਡਿੱਗ ਪਿਆ ਸਾਰਾ। ਧੁੰਦ ਦੇਖ ਲਓ ਕਿੰਨੀ ਜ਼ਿਆਦਾ, ਤੁਸੀਂ ਦੇਖ ਸਕਦੇ ਹੋ। ਆ ਬਿਜਲੀ ਵਾਲਾ ਉਵੇਂ ਖੰਭਾ ਡਿੱਗਿਆ ਪਿਆ ਵਿੱਚ, ਉਵੇਂ ਕਰੰਟ ਆ ਇਹਦੇ। ਹੁਣ ਕਿੱਧਰ ਦੀ ਗੱਡੀ ਪਾਸ ਕਰੀਏ, ਉੱਧਰ ਵੀ ਟ੍ਰੈਫਿਕ ਖੜਾ ਤੇ ਇੱਥੇ ਪੁਲੀਆਂ ਲਾ ਕੇ ਰਸਤਾ ਬੰਦ ਹੋ ਗਿਆ। ਗੱਡੀ ਸਾਈਡ ਤੇ ਲਾ ਦੇ ਲਵ, ਗੱਡੀ ਸਾਈਡ ਤੇ ਲਾ ਦੋ। ਹੁਣ ਪਿੱਛੋਂ ਗੱਡੀ ਕਿੰਨੀ ਤੇਜ਼ ਆਈ ਸੀ, ਆਪਣੀ ਗੱਡੀ ਵਿੱਚ ਵੱਜ ਜਾਣੀ ਸੀ। ਲਵ ਗੱਡੀ ਸਾਈਡ ਤੇ ਲਾ ਲਾ, ਵਿਚਾਲੇ ਨਾ ਲਾ ਹਨਾ ਗੱਡੀ। ਹਾਂ, ਜਾਂ ਇੱਧਰ ਕੱਚੇ ਲਾ ਲਾ, ਉੱਧਰ ਰਹਿਣ ਦੇ, ਉੱਧਰ ਤਾਰਾਂ ਵਾ। ਇੱਧਰ ਕੱਚੇ ਲਾ ਲਾ ਇੱਧਰਲੇ ਪਾਸੇ। ਹਾਂ, ਇੱਧਰ ਲਾ ਦੇ ਇੱਧਰਲੇ ਪਾਸੇ, ਫਿਰ ਵੇਹਣੇ ਆ। ਰਾਹ ਬੰਦ ਹੋ ਗਿਆ, ਲੰਘਾ ਹੈ ਨਹੀਂ ਜੰਮੀ। ਹਾਂ, ਜਾਣਾ ਪ੍ਰੋਗਰਾਮਾਂ ਤੇ ਹੋਰ ਨਾਲ ਹੈ, ਉਹਦਾ ਵੱਧ ਵੱਧ ਬੋਲੀਆਂ ਪਾਉਂਦਾ ਸੀ, ਉਦੋਂ ਨਹੀਂ ਪਤਾ ਸੀ।
ਇੱਥੇ ਸੋਈ ਅੱਜ ਗੱਡੀ ਸਾਈਡ ਤੇ ਲਾ ਦੋ ਸਾਡੀ ਗੱਡੀ ਸਾਈਡ ਤੇ ਲਾ ਦੋ।
ਹੈਂ ਨੰਨੀ, ਕਿਵੇਂ ਆ?
ਅੱਜ ਨਹੀਂ ਪਾਉਂਦੇ ਘਰੇ, ਜਿਸ ਹਿਸਾਬ ਨਾਲ ਹਾਲਾਤ ਆ।
ਬਾਈ ਢੋਲੀ ਅੱਧਾ
ਓਏ ਇੱਥੇ ਨਹੀਂ ਆ ਤੇ ਨਾਲ ਮੁੜ ਕੇ ਨਾਲ ਹੀ ਡੈਡੀ ਇੱਧਰ ਵੀ ਰਾਹ ਹੁੰਦਾ ਭਾਈ ਯਾਰ, ਕੀ ਹੋ ਗਿਆ ਤੈਨੂੰ ਭਾਈ
ਆ ਕੋਨੀ ਸਮਝ ਆਉਣ ਡਈ ਆ। ਦੇਖੋ ਟ੍ਰੈਫਿਕ ਸਾਰਾ ਲੱਗੀ ਜਾਂਦਾ ਬਈ ਟ੍ਰੈਫਿਕ, ਬਾਕੀ ਕੋਈ ਕੋਈ ਗੱਡੀ ਆਉਂਦੀ ਆ, ਹਨੇਰਾ ਬਹੁਤ ਜ਼ਿਆਦੇ ਆ, ਦੇਖ ਸਕਦੇ ਹੋ। ਆਪਣੀ ਗੱਡੀ ਇੱਥੇ ਖੜੀ ਆ। ਸੋ ਠੰਡ ਲੱਗੀ ਜਾਂਦੀ, ਦੰਦ ਕੜੀਕਾ ਵੱਜੀ ਜਾਂਦਾ। ਸੋ ਮੌਸਮ ਇਸ ਵਾਸਤੇ ਇੰਨਾ ਕੁ ਜ਼ਿਆਦਾ ਖਰਾਬ ਆ, ਤੁਹਾਨੂੰ ਦੱਸ ਨਹੀਂ ਸਕਦੇ। ਪਰ ਆਹ ਜਿਹੜੀ ਮੌਸਮ ਦਾ ਜਿਹੜਾ ਰੁੱਖ ਮੌਸਮ ਨੇ ਲਿਆ ਨਾ, ਇਹ ਜਨਵਰੀ ਫਰਵਰੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੁੰਦਾ ਤੇ ਬਟ ਆਹ ਚੀਜ਼ਾਂ ਦਸੰਬਰ, ਹਜੇ ਮੇਰੇ ਨਵੰਬਰ ਦੇ ਵਿੱਚ ਹੀ, ਦਸੰਬਰ ਵੀ ਨਹੀਂ ਚੜਿਆ ਹਜੇ ਤਾਂ, ਅੱਧਾ ਕੁ ਨਵੰਬਰ ਗਿਆ ਵਾ, ਅੱਧੇ ਨਵੰਬਰ ਦੇ ਵਿੱਚ ਆਹ ਬੁਰਾ ਹਾਲ ਆ ਤੇ ਗਾਂਹ ਸਾਨੂੰ ਡਰ ਲੱਗਦਾ ਕਿ ਸਾਡੇ ਲਗਾਤਾਰ ਹੀ ਪ੍ਰੋਗਰਾਮ ਆ ਤੇ ਅਸੀਂ ਘਰ ਨੂੰ ਕਿਵੇਂ ਮੁੜਨਾ, ਹਨਾ। ਸੋ ਰੋਜ਼ ਦਾ ਰਿਸਕ, ਇੱਕ ਦਿਨ ਦਾ ਨਹੀਂ, ਰੋਜ਼ ਦਾ ਰਿਸਕ ਆ ਕਿ 10 ਦੀ ਸਪੀਡ ਤੇ ਗੱਡੀ ਹੁੰਦੀ ਤੇ ਵਾਟਾਂ ਬਹੁਤ ਲੰਮੀਆਂ ਹੁੰਦੀਆਂ ਨੇ ਤੇ ਕਿੱਦਾਂ ਉਹ ਸਫ਼ਰ ਹੋਣਾ, ਕਿੱਦਾਂ ਘਰੇ ਪਹੁੰਚਣਾ, ਹਨਾ। ਸੋ ਪਰਮਾਤਮਾ ਸੁਮੱਤ ਬਖਸ਼ੇ ਸਾਰਿਆਂ ਨੂੰ, ਹਨਾ, ਵੱਡੀ ਉਮਰ ਕਰੇ। ਬਹੁਤ ਔਖਾ ਹੁਣ ਜਿਹੜੇ ਡਰਾਈਵਰ ਵੀ ਰਾਤ ਨੂੰ ਗੱਡੀਆਂ ਚਲਾਉਂਦੇ ਬਾਈ, ਬਹੁਤ ਧਿਆਨ ਨਾਲ, ਹਨਾ। ਜਿੱਦਾਂ ਹੁਣ ਇੱਥੇ ਹਾਈ ਵੋਲਟ ਤਾਰਾਂ ਡਿੱਗੀਆਂ ਪਈਆਂ ਨੇ, ਵੱਡੀ ਲਾਈਨ ਦੀਆਂ ਤਾਰਾਂ ਡਿੱਗੀਆਂ ਗਈਆਂ ਨੇ, ਹਨਾ। ਅੱਧੇ ਕੁ ਥੱਲੇ ਟੁੱਟ ਕੇ ਡਿੱਗ ਪਈਆਂ, ਉਹਨਾਂ ਵਿੱਚ ਕਰੰਟ ਹੈਗਾ ਉਹਨਾਂ ਵਿੱਚ ਉਵੇਂ, ਹਨਾ, ਤੇ ਕਰੰਟ ਵੀ ਕੱਟਿਆ ਨਹੀਂ ਗਿਆ ਗਾ। ਹੁਣ ਰੱਬ ਨਾ ਕਰੇ ਕੋਈ ਨੇੜੇ ਜਾ ਵੜਿਆ ਸਾਧਨ ਜਾਂ ਵਿੱਚੋਂ ਕਰੰਟ ਆ ਜਾਣਾ ਉਹਦੀ ਵਿੱਚ, ਹਨਾ। ਤੇ ਹੁਣ ਵੀ ਲਾਈਨ ਤੋਂ ਪਾਸੇ ਖੜ੍ਹੇ ਆ, ਬਟ ਹੁਣ ਰਾਹ ਨਹੀਂ ਲੱਭਦਾ, ਲੰਘੀਏ ਕਿੱਧਰ ਦੀ। 1 ਵਜੇ ਤਾਂ ਹੁਣ ਕੋਈ ਰਿਸ਼ਤੇਦਾਰ ਇੱਥੇ ਸਾਡੇ ਨੇੜੇ ਰਿਸ਼ਤੇਦਾਰੀਆਂ ਵੀ ਹੈਗੀਆਂ, ਰਾਤ ਦਾ ਵੱਜਿਆ ਹੋਇਆ 1 ਤੇ 1 ਵਜੇ ਦਾ ਰਿਸ਼ਤੇਦਾਰ ਵੀ ਫੋਨ ਨਹੀਂ ਚੱਕਦੇ। ਹੁਣ ਜਾਈਏ ਤੇ ਜਾਈਏ ਕਿੱਥੇ, ਹਨਾ। ਸੋ ਇੱਥੇ ਬੱਸੀਏ ਅਸੀਂ ਇਸ ਟਾਈਮ ਖੜ੍ਹੇ ਹਾਂ, ਰਾਏਕੋਟ ਸਾਡਾ ਪ੍ਰੋਗਰਾਮ ਸੀਗਾ ਤੇ ਅਸੀਂ ਖੜ੍ਹੇ ਹਾਂ ਬੱਸੀਏ। ਤੇ ਬੱਸੀਏ ਹੁਣ ਬੱਸੀਏ ਡਿੱਗਿਆ ਪਿਆ ਖੰਭਾ ਵੱਡਾ ਤੇ ਨਾਲ ਹੀ ਤਾਰਾਂ ਡਿੱਗੀਆਂ ਪਈਆਂ। ਤੇ ਜਿੱਥੋਂ ਦੀ ਮਾੜਾ ਜਿਹਾ ਲੰਘ ਗਿਆ ਸੀਗਾ ਉੱਥੇ ਬਾਈ ਉਹਨਾਂ ਦਾ ਟਰੈਕਟਰ ਫਸ ਗਿਆ ਬਾਈ ਰੇਤਾ ਵਾਲਿਆਂ ਦਾ ਨਾ। ਸੋ ਕਸੂਤਾ ਹੋ ਗਿਆ ਕੰਮ। ਹੁਣ ਰਾਹ ਸਾਡੇ ਕੋਲ ਕੋਈ ਕਹਿੰਦਾ ਇੱਧਰ ਦੀ ਘੁਮਾ ਕੇ ਲੰਘ ਜਾਓ, ਕੋਈ ਕਹਿੰਦਾ ਇੱਧਰ ਦੀ ਘੁਮਾ ਕੇ ਲੰਘ ਜਾਓ। ਮੈਂ ਨਾਲ ਦੇ ਨੂੰ ਕਹਿੰਦਾ ਸੀਗਾ, ਮੈਂ ਕਿਹਾ ਆਪਣੇ ਤਾਂ ਭਲਾ ਕੋਲ ਦੀ ਲੰਘ ਜੇ ਰਾਹ, ਆਪਾਂ ਨੂੰ ਤਾਂ ਫੇਰ ਨਹੀਂ ਪਤਾ ਲੱਗਣਾ, ਹਨਾ। ਚਲੋ ਦੇਖਦੇ ਹਾਂ ਕੀ ਬਣਦਾ। ਆ ਦੋਸਤੋ ਦੇਖ ਸਕਦੇ ਹੋ, ਸਾਨੂੰ ਹੁਣ ਇੱਕ ਗੱਡੀ ਮਿਲ ਗਈ ਆ ਤੇ ਘੁੰਮ ਘੁਮਾ ਕੇ ਰਸਤਾ ਬਦਲ ਕੇ ਲੰਘ ਕੇ ਆਏ ਆ ਤੇ ਗੱਡੀ ਸਾਨੂੰ ਇੱਕ ਮਿਲ ਗਈ ਆ, ਅਸੀਂ ਉਹਨੂੰ ਫੋਲੋ ਕਰ ਰਹੇ ਆ। ਹੁਣ ਇਹ ਨਹੀਂ ਪਤਾ ਇਹ ਰੋਡ ਤੇ ਜਾਂਦੀ ਪਈ ਕਿ ਵਾਹਣਵੇ ਦੀ ਲੰਘੀ ਜਾਂਦੀ ਆ, ਮਗਰ ਹੀ ਤੁਰੇ ਜਾਂਦੇ ਹੌਲੀ ਹੌਲੀ। ਬਾਕੀ ਵੇਖੋ ਕਿਆ ਮਾਮਾ, ਮਾਮਾ ਸ਼ੀਸ਼ੇ ਦੇ ਉੱਤੇ ਚੜਿਆ ਬੈਠਾ।
ਹਾਂ। ਉਹ ਭਰਾਵਾ, ਧੁੰਦ ਪਤਾ ਕਿੰਨੀ ਆ।
ਬਹੁਤ ਆ ਬਈ, ਨਿਗਾਹ ਰੱਖੋ।
ਬੰਦਾ ਦਾ ਬੋਂਡ ਤੇ ਵਾਹੁਣ ਵਾਲੀ ਨੌਬਤ ਆਈ ਵੀ ਨਾ ਡਾਇਰੈਕਸ਼ਨ ਦੱਸਣ ਵਾਲਾ। ਆ ਵੇ ਲਾ ਜਮਾ ਨਹੀਂ ਦੀਂਦਾ ਲੈ, ਜਗਰਾਵਾਂ ਹੀ ਆਉਣ ਚ ਨਹੀਂ ਆਉਂਦਾ ਯਾਰ।
ਆ ਕੇ 16 ਕਿਲੋਮੀਟਰ ਰਹਿ ਗਏ, ਦੋ ਲੰਘੇ।
16 ਕਿਲੋਮੀਟਰ 10-20 ਦੀ ਸਪੀਡ 16 ਕਿਲੋਮੀਟਰ ਨਹੀਂ ਨਾ ਨਿਬੜਨਾ। ਹਾਂਜੀ ਦੋਸਤੋ, ਸਵੇਰ ਦੇ ਤਕਰੀਬਨ 3 ਵੱਜ ਗਏ ਆ, ਅਸੀਂ ਆਪਣੀ ਮੰਜ਼ਿਲ ਤੇ ਹਜੇ ਪਹੁੰਚੇ ਨਹੀਂ ਹੈਗੇ ਗੇ। ਤੇ ਬਟ ਪਿੰਡ ਰਹਿ ਗਿਆ 7-8 ਕਿਲੋਮੀਟਰ। ਨੀਂਦ ਵੀ ਆਈ ਜਾਂਦੀ ਆ ਤੇ ਬਾਹਰ ਦਾ ਮਾਹੌਲ ਦੇਖੋ ਤੁਸੀਂ ਕਿ ਬਿਲਕੁਲ ਹੀ ਨਹੀਂ ਦਿਸਦਾ ਬਾਹਰਲੇ ਪਾਸੇ। ਆ ਉੱਪਰ ਲਾਈਟਾਂ ਆਈਆਂ ਨੇ ਤਾਂ ਮਾੜਾ ਜਿਹਾ ਲੱਗਦਾ, ਤੇ ਹੁਣ ਦੇਖੋ ਵੀ ਕੁਝ ਨਹੀਂ ਦੀਦਾ, ਬਿਲਕੁਲ ਹੀ ਕੁਝ ਵੀ ਨਹੀਂ ਦੀਦਾ ਹੈਗਾ। ਤੇ ਬਟ ਆਹ ਕੰਮ ਸਾਨੂੰ ਪ੍ਰੋਬਲਮ ਅੱਗੇ ਵੀ ਆਉਂਦੀ ਆ, ਬਟ ਉਹ ਆਉਂਦੀ ਆ ਜਨਵਰੀ ਫਰਵਰੀ 'ਚ ਜਾ ਕੇ। ਤੇ ਆਹ ਨਵੰਬਰ ਦੇ ਵਿੱਚ ਤਾਂ ਕਦੇ ਪ੍ਰੋਬਲਮ ਆਈ ਨਹੀਂ ਸੀਗੀ, ਨਵੰਬਰ ਦੇ ਵਿੱਚ ਵੀ ਇੰਨਾ ਜ਼ਿਆਦਾ, ਹਨਾ। ਕਿ ਪਰ ਤੁਸੀਂ ਇਹ ਦੇਖੋ ਵੀ ਕਈ ਜ਼ਿਮੀਂਦਾਰਾਂ ਦਾ ਝੋਨਾ ਹੀ ਵੱਢਣ ਵਾਲਾ ਖੜਾ। ਮੈਂ ਅੱਗੇ ਪਹਿਲਾਂ ਵਾਲੇ ਵਲੌਗ 'ਚ ਵੀ ਕਿਹਾ ਸੀਗਾ ਕਿ ਝੋਨਾ ਵੀ ਵੱਢਣ ਵਾਲਾ ਖੜਾ ਜ਼ਿਮੀਂਦਾਰਾਂ ਦਾ। ਤੇ ਵੇਖ ਲਾ ਕਦੋਂ ਉਹਨਾਂ ਨੇ ਝੋਨਾ ਵੱਢਿਆ ਤੇ ਕਦੋਂ ਪਰਾਲੀ ਸੰਭਾਲੀ ਤੇ ਕਦੋਂ ਉਹਨਾਂ ਦੀ ਕਣਕ ਬੀਜੀ ਤੇ ਕਦੋਂ ਹੋਊਗੀ, ਹਨਾ। ਠੰਡ ਹੁਣ ਕਾਫੀ ਜ਼ਿਆਦਾ ਆ, ਠੰਡ ਲੱਗਦੀ ਬਾਹਰ ਪੂਰੀ।
ਬਹੁਤ ਬੁਰਾ ਹਾਲ ਆ ਬਹੁਤ ਬਾਹਰ, ਇਦਾਂ ਤਰੇਲ ਇਦਾਂ ਪੈਂਦੀ ਆ ਕਿ ਜਿੱਦਾਂ ਮੀਂਹ ਪੈਂਦਾ ਹੋਵੇ। ਬਹੁਤ ਬੁਰਾ ਹਾਲ ਆ ਯਾਰ ਬਾਹਰ ਤਾਂ, ਠੀਕ ਆ। ਤੇ ਬਸ ਵਾਹਿਗੁਰੂ ਸੁੱਖ ਰੱਖੇਗੇ, ਆਪਾਂ 20-25 ਮਿੰਟ ਤੇ ਲੱਗਦਾ ਪਹੁੰਚ ਜਾਂਗੇ, ਹਨਾ। ਤੇ ਵਿਚਾਰ ਕਿਉਂਕਿ ਸੜਕ ਉੱਤੇ ਦਿਸਦਾ ਨਹੀਂ, ਕਈ ਵਾਰੀ ਗਾਵਾਂ ਗੂਵਾਂ ਤੁਹਾਨੂੰ ਪਤਾ ਕਿ ਆਮ ਹੀ ਬੈਠੀਆਂ ਹੁੰਦੀਆਂ ਹਨਾ। ਸੜਕ ਗਰਮ ਹੁੰਦੀ, ਸੜਕ ਉੱਤੇ ਆ ਕੇ ਪਸ਼ੂ ਬਹਿੰਦੇ ਆ, ਤਾਂ ਉਦੋਂ ਬੜੀ ਪ੍ਰੋਬਲਮ ਆਉਂਦੀ ਆ ਇਹ ਚੀਜ਼ ਦੀ ਕਿ ਹਨਾ ਬਚਾਅ ਉਹਦਾ ਰੱਖ ਕੇ ਜਾਈਦਾ, ਪਰ ਫੇਰ ਵੀ ਹਨਾ ਜੇ ਦਿਸਦਾ ਹੀ ਕੁਛ ਨਹੀਂ ਫਿਰ ਚਲਾਈਏ ਗੱਡੀ। ਲਓ ਜੀ ਆਪਾਂ ਗਲਤ ਚੜ ਗਏ ਆ, ਪੁਲ ਦੇ ਉੱਤੇ ਹੀ ਗੱਡੀ ਚੜ ਗਈ ਭੁਲੇਖੇ 'ਚ, ਪੁਲ ਦੇ ਥੱਲੇ ਹੀ ਆਉਣਾ ਸੀਗਾ, ਗੱਡੀ ਪੁਲ ਦੇ ਉੱਤੇ ਚੜ ਗਈ। ਪਿੰਡ ਵਾਲਾ ਰਾਹ ਹੀ ਭੁੱਲ ਗਏ ਅਸੀਂ, ਦਿਸਦਾ ਹੀ ਕੁਝ ਨਹੀਂ ਗਾ। ਤੇ ਹੁਣ ਆਪਾਂ ਥੱਲੇ ਦੀ ਆਪਾਂ ਯੂ ਟਰਨ ਲੈਨੇ ਆ, ਹਨਾ। ਹੁਣ ਆਪਾਂ ਘੁੰਮ ਕੇ ਥੱਲੇ ਉਤਰਦੇ ਉੱਤੋਂ ਦੀ, ਇਹ ਪੁਲ ਨਹੀਂ ਆਪਾਂ ਚੜ੍ਹਨਾ ਸੀਗਾ। ਚਲੋ ਠੀਕ ਆ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਆ ਨਾ, ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਓਕੇ। ਤੇ ਅੱਜ ਹੁਣ ਇਹ ਜਿਹੜਾ ਟਾਈਮ ਹੈਗਾ ਪ੍ਰੋਗਰਾਮ ਤੋਂ ਵਾਪਸ ਮੁੜਦਿਆਂ ਦਾ, ਬਟ ਅੱਜ ਥੋੜਾ ਜਿਹਾ ਟਾਈਮਿੰਗ ਥੋੜੀ ਲੇਟ ਹੀ ਹੋ ਗਏ ਪ੍ਰੋਗਰਾਮ ਤੋਂ। ਤੇ ਰੌਣਕ ਲੱਗੀ ਅੱਜ ਬਹੁਤ, ਸਾਰੇ ਨੇ ਬਹੁਤ ਇੰਜੋਏ ਕੀਤਾ, ਬਟ ਹੁਣ ਅਸੀਂ ਆਪ ਇੰਜੋਏ ਕਰਦੇ ਪਏ ਹਾਂ। ਨੀਂਦ ਆਈ ਜਾਂਦੀ ਆ, ਉੱਤੋਂ ਮੌਸਮ ਖਰਾਬ ਹੋਇਆ ਪਿਆ ਬਹੁਤ ਬਹੁਤ ਜ਼ਿਆਦਾ। ਕੱਲ ਫੇਰ ਪ੍ਰੋਗਰਾਮ ਆ, ਸੋ ਲਗਾਤਾਰ ਹੀ ਪ੍ਰੋਗਰਾਮ ਆ, ਸੋ ਸਾਨੂੰ ਧੁੰਦ ਬਹੁਤ ਇਫੈਕਟ ਕਰਦੀ ਹੈ ਜੀ ਸਾਨੂੰ, ਸੋ ਇਹ ਸਾਨੂੰ ਬੜੀ ਪ੍ਰੋਬਲਮ ਆਉਂਦੀ ਆ ਧੁੰਦ ਦੀ, ਹੈ ਨਾ। ਠੀਕ ਆ ਦੋਸਤੋ, ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।